ਇਸ ਤਰ੍ਹਾਂ ਵੀ ਮਹਿਸੂਸ ਕੀਤਾ ਹੈ, ਕਿਸੇ ਦਾ ਬੱਚਾ ਪੜ੍ਹ ਲਿਖ ਕਰਕੇ ਆਈਲੈਟਸ ਕਰਦਾ ਤਾਂ ਉਹ ਰਿਸ਼ਤੇਦਾਰੀਆਂ ਨੂੰ ਕਹਿੰਦਾ ਵੀ ਕਿਤੇ ਕੋਈ ਰਿਸ਼ਤਾ ਲੱਭਿਓ, ਤਾਂ ਉਹ ਰਿਸ਼ਤਾ ਪਤਾ ਨਹੀਂ ਕਿਉਂ ਨਹੀਂ ਕਰਦੇ। ਉਹਨਾਂ ਦੇ ਮਨ 'ਚ ਇਹ ਹੁੰਦਾ ਵੀ ਰਿਸ਼ਤਾ ਕਰਕੇ ਪੈਸੇ ਵੀ ਕੋਲੋਂ ਲਾਉਣੇ ਪੈਣੇ ਨੇ। ਜੇ ਇਹਨਾਂ ਦਾ ਰਿਸ਼ਤਾ ਕੀਤਾ, ਵਿਆਹ ਤੇ ਪੈਸੇ ਕੌਣ ਲਾਏਗਾ? ਅੱਜ ਕੱਲ੍ਹ ਬਾਹਰ ਵਾਲੇ ਰਿਸ਼ਤੇ ਲੱਭੋ ਤੇ ਕਿੰਨੇ ਪੈਸੇ ਲੱਗਦੇ ਨੇ। ਏਦਾਂ ਉਹ ਗੁਰੂ ਦਾ ਸਿੱਖ ਮਨ 'ਚ ਸੋਚਣ ਲੱਗ ਪਿਆ, ਕਹਿੰਦਾ ਘਰ 'ਚ ਗਰੀਬੀ ਹੈ, ਬੱਚੇ ਜਵਾਨ ਹੋ ਗਏ ਨੇ, ਘਰ ਬਣਿਆ ਨਹੀਂ, ਕੱਲ੍ਹ ਨੂੰ ਕੁੜਮਾਚਾਰੀ ਬਣਨੀ ਹੈ, ਕਿੱਥੇ ਕੁੜਮਾਂ ਨੂੰ ਬਿਠਾਵਾਂਗਾ, ਮੇਰੇ ਨਾਲ ਰਿਸ਼ਤੇਦਾਰੀ ਕੌਣ ਬਣਾਏਗਾ? ਜਦੋਂ ਪੈਸੇ ਨਹੀਂ ਤੇ ਰਿਸ਼ਤੇਦਾਰੀ ਕਿਹਦੇ ਨਾਲ ਬਣੇਗੀ? ਮੇਰੇ ਬੱਚਿਆਂ ਦਾ ਰਿਸ਼ਤਾ ਕੌਣ ਕਰੇਗਾ? ਇੰਨਾ ਕੋਈ ਸੋਚ ਕੇ ਫਿਰ ਮਨ 'ਚ ਵਿਸ਼ਵਾਸ ਆਇਆ, ਗੁਰੂ ਤਾਂ ਮੇਰਾ ਪੂਰਾ ਹੈ ਨਾ, ਮੈਂ ਆਪਣੇ ਗੁਰੂ ਕੋਲੋਂ ਮੰਗਾਂਗਾ। ਜਦੋਂ ਉਹਦੇ ਘਰ ਵਿੱਚ ਜਾਈਦਾ ਉਦੋਂ ਹੀ ਉੱਥੇ ਪੜ੍ਹਿਆ ਜਾਂਦਾ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਪੜ੍ਹੋ ਸਾਚੇ ਸਾਹਿਬਾ ਕਿਆ ਨਾਹੀ ਘਰ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਉਹਦੇ ਘਰ ਵਿੱਚ ਪੜ੍ਹਿਆ ਜਾਂਦਾ ਹੈ, ਉਹਦੇ ਘਰ ਵਿੱਚ ਸਭ ਕੁਝ ਹੈ, ਮੈਨੂੰ ਕਿਉਂ ਨਹੀਂ ਦੇਣਗੇ? ਇਹਨੇ ਆਪਣੇ ਘਰ ਵਾਲੀ ਨੂੰ ਕਿਹਾ, ਭਗਵਾਨੇ ਮੈਂ ਦੋ ਦਿਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਜਾਣਾ ਹੈ, ਪਤਾ ਲੱਗਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਨੇ, ਮੈਂ ਉੱਥੇ ਜਾ ਕੇ ਆਣਾ ਹੈ। ਉਹਨੇ ਕਿਹਾ ਜੀ ਜਾਇਓ। ਆਪਣੇ ਜਵਾਨ ਹੁੰਦੇ ਬੱਚੇ ਨੂੰ ਨਾਲ ਲੈ ਗਿਆ, ਉਹਦਾ ਨਾਮ ਇਤਿਹਾਸ ਵਿੱਚ ਸਾਧ ਸੰਗਤ ਭਾਈ ਸਾਧੂ ਆਇਆ। ਇਹ ਸਿੱਖ ਦਾ ਨਾਮ ਭਾਈ ਧਰਮਾ ਲਿਖਿਆ ਹੋਇਆ ਹੈ। ਭਾਈ ਧਰਮਾ ਆਪਣੇ ਬੇਟੇ ਸਾਧੂ ਨੂੰ ਨਾਲ ਲੈ ਕੇ ਚੱਲ ਪਿਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਪਹੁੰਚਿਆ। ਜਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕੀਤੇ, ਸੇਵਾ ਕੀਤੀ, ਪਾਤਸ਼ਾਹ ਦੇ ਸ਼ਾਮਾਂ ਦੇ ਦੀਵਾਨ ਲੱਗ ਗਏ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਰਾਜਮਾਨ ਨੇ। ਸੰਗਤ ਜੁੜ ਗਈ ਹੈ। ਇੰਨੇ ਨੂੰ ਘੜਿਆਲ ਵੱਜੀ, ਆਵਾਜ਼ਾ ਦਿੱਤਾ, ਭਾਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਰਬਾਰ 'ਚ ਆ ਗਏ ਨੇ। ਸੇਵਾ ਕਰਨ ਵਾਲੀ ਸੰਗਤ ਵੀ ਜੁੜ ਗਈ। ਇਹ ਭਾਈ ਧਰਮਾ ਵੀ ਆਪਣੇ ਪੁੱਤਰ ਸਾਧੂ ਨੂੰ ਲੈ ਕੇ ਪਾਤਸ਼ਾਹ ਦੇ ਚਰਨਾਂ 'ਚ ਆ ਗਿਆ।